ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਲੁੱਟ ਲਿਆ ਮਾਲ ਤੇਰਾ ਲੁੱਟ ਲਿਆ ਮਾਲ ਓਏ। ਮੋਦੀ ਸਰਕਾਰ ਖਿਲਾਫ ਛੱਬੀ ਸਤਾਈ ਨਵੰਬਰ ਦਿੱਲੀ ਚੱਲੋ ਦੇ ਨਾਰੇ ਤੇ ਪਿੰਡ ਜਸਤਰਵਾਲ, ਉਮਰਪੁਰਾ, ਮੁਹਾਰ, ਕੋਟਲੀ, ਉਠੀਆਂ ਤੋਂ ਅੱਜ ਟਰਾਲੀਆਂ ਟਰੈਕਟਰ ਰਵਾਨਾ ਕੀਤੇ। ਕਿਸਾਨਾਂ ਕਿਹਾ, ਅਸੀਂ ਹੁਣ ਇਸ ਮੋਦੀ ਤੋਂ ਅੱਕ ਗਏ ਹਾਂ। ਉਹਨਾਂ ਕਿਹਾ, ਹੁਣ ਭਾਵੇਂ ਕੁਝ ਵੀ ਹੋ ਜਾਵੇ, ਹੁਣ ਸਾਡੀ ਲੜਾਈ ਆਰ-ਪਾਰ ਦੀ ਹੈ। ਗੁਰਪ੍ਰੀਤ ਸੰਧੂ ਦੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਸੁਬੇਗ ਸਿੰਘ ਨਾਲ Wattan Di Mitti NEWS CHANNEL, ਅਜਨਾਲਾ।
ਜੀ ਅਸੀਂ ਹੁਣ ਤੁਹਾਨੂੰ ਵਿਖਾ ਰਹੇ ਹਾਂ ਜੀ, ਦੇਖੋ ਕਿਸਾਨਾਂ ਦੀ ਇੰਨੀ ਕੁ ਹੋ ਗਈ ਆ ਮੋਦੀ ਸਰਕਾਰ ਦੇ ਖਿਲਾਫ ਗੁੱਸਾ ਇੰਨਾ ਕੁ ਜ਼ਿਆਦਾ ਭਰ ਗਿਆ ਵੀ ਹੁਣ ਕਿਸਾਨਾਂ ਨੇ ਆਪਣੇ ਟਰੈਕਟਰਾਂ ਦੇ ਉੱਪਰ ਵੀ ਲਿਖਾ ਦਿੱਤਾ ਜੱਟ ਦਾ ਜਹਾਜ਼। ਉਹ ਕਹਿੰਦੇ ਨੇ ਵੀ ਜਿਹੜਾ ਮਰਜ਼ੀ ਕੋਈ ਬਾਰਡਰ ਆ ਜੇ, ਅਸੀਂ ਕਿਸੇ ਤੋਂ ਨਹੀਂ ਡਰਦੇ, ਅਸੀਂ ਟਪਾ ਕੇ ਛੱਡਾਂਗੇ। ਕੈਮਰਾਮੈਨ ਸ਼ਬੇਗ ਸਿੰਘ ਦੇ ਨਾਲ ਗੁਰਪ੍ਰੀਤ ਸੰਧੂ ਦੀ ਕੋਠੀਆਂ ਤੋਂ ਰਿਪੋਰਟ।
ਇਹ ਤੇ ਤੁਸੀਂ ਜਾਣਦੇ ਕਿ ਇਸ ਤੋਂ ਅੱਜ ਕੋਈ ਪਹਿਲੀ ਵਾਰ ਨਹੀਂ ਹੋਇਆ ਵੀ ਜਦੋਂ ਵੀ ਕੋਈ ਐਜੀਟੇਸ਼ਨ ਹੁੰਦੀ ਆ, ਸਰਕਾਰ ਧੱਕਾ ਕਰਦੀ ਆ, ਉਹ ਲੀਡਰਾਂ ਨੂੰ ਪਹਿਲਾਂ ਹੀ ਚੁੱਕ ਲੈਂਦੀ ਆ। ਸੋ ਇਹ ਬਹੁਤ ਇਹਨੂੰ ਨਿੰਦਣਯੋਗ ਘਟਨਾ ਜਿਹੜੀ ਕਿਸਾਨਾਂ ਨੂੰ, ਕਿਉਂਕਿ ਜਮਹੂਰੀ ਤਰੀਕੇ ਨਾਲ ਵੀ ਉਹਨਾਂ ਨੂੰ ਰੋਸ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਜਾਂਦਾ। ਕਿਸਾਨਾਂ ਦਾ ਅੰਦੋਲਨ ਚੱਲਦੇ ਨੂੰ ਕਰੀਬ ਦੋ ਢਾਈ ਮਹੀਨੇ ਹੋ ਗਏ ਆ, ਜਿੱਥੇ ਇੱਕ ਵੀ ਕੋਈ ਹਿੰਸਕ ਘਟਨਾ ਨਹੀਂ ਹੋਈ। ਸਰਕਾਰ ਜੇ ਹਿੰਸਕ ਵੱਲ ਤੋਰੂਗੀ ਤੇ ਕਿਸਾਨਾਂ ਨੂੰ ਆਪ ਤੋਰੂਗੀ। ਕਿਸਾਨਾਂ ਨੇ ਬਿਲਕੁਲ ਸ਼ਾਂਤਮਈ ਅੰਦੋਲਨ ਕਰਨਾ ਹੈ। ਸੋ ਇਹ ਸਰਕਾਰ ਜਿਹੜੀ ਹਰਿਆਣਾ ਸਰਕਾਰ ਹੈ, ਉਹ ਕਿਸਾਨਾਂ ਨੂੰ, ਕਿਸਾਨਾਂ ਦੇ ਲੀਡਰਾਂ ਆਗੂਆਂ ਨੂੰ ਚੁੱਕ ਰਹੀ ਆ, ਉਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅਸੀਂ ਇਹਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ।
ਤੇ ਹਰਿਆਣਾ ਸਰਕਾਰ ਦੀਆਂ ਕੋਈ ਉਧਰ ਦੀਆਂ ਯੂਨੀਅਨ ਆਪਣੇ ਹੱਕ 'ਚ ਹੈ ਨਹੀਂ ਨਾਲ?
ਹੈਗੀਆਂ ਕਿਸਾਨ ਯੂਨੀਅਨ, ਤਾਂ ਹੀ ਤਾਂ ਉਹਨਾਂ ਨੂੰ ਚੁੱਕ ਰਹੇ ਨੇ। ਕਿਸਾਨ ਯੂਨੀਅਨਾਂ ਹਰਿਆਣੇ ਦੀਆਂ ਸਾਡੇ ਨਾਲ ਨੇ, ਪਰ ਉੱਥੇ ਕੇਂਦਰ ਦੀ ਬੀਜੇਪੀ ਪਾਰਟੀ ਦੀ ਸਰਕਾਰ ਹੋਣ ਕਰਕੇ ਉਹਨਾਂ ਨੂੰ ਦਬਾ ਕੇ ਰੱਖਿਆ ਗਿਆ। ਉੱਥੇ ਡੰਡੇ ਦੇ ਜ਼ੋਰ ਨਾਲ ਕਿਸਾਨ ਯੂਨੀਅਨਾਂ ਨੂੰ ਦਬਾਇਆ ਗਿਆ ਹੈ। ਸੋ ਇਸ ਕਰਕੇ ਉੱਥੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਕਿਸਾਨ ਯੂਨੀਅਨ ਹਰਿਆਣੇ ਦੀਆਂ ਵੀ ਸਾਡੇ ਨਾਲ ਨੇ, ਪਰ ਉੱਥੇ ਸਰਕਾਰ ਜਿਹੜੀ ਆ ਉਹਨਾਂ ਦੀ ਹੀ ਬੀਜੇਪੀ ਦੀ ਹੋਣ ਕਰਕੇ ਕਿਸਾਨਾਂ ਦੇ ਅੰਦੋਲਨ ਨੂੰ ਦਬਾਇਆ ਜਾ ਰਿਹਾ ਹੈ।
ਰਵਿੰਦਰ ਸਿੰਘ ਓਠੀਆਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਜਨਰਲ ਸਕੱਤਰ ਵਜੋਂ ਅੱਜ ਅਸੀਂ ਕਿਸਾਨਾਂ ਦੀ ਹਮਾਇਤ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇੱਥੋਂ ਜਿਹੜੀ ਪਿੰਡ ਓਠੀਆਂ, ਉਮਰਪੁਰਾ ਤੇ ਕੋਟਲੀ ਤੋਂ ਆਪਣੀ ਬ੍ਰਾਂਚ ਦੇ ਵਿੱਚੋਂ ਟਰਾਲੀ ਜਿਹੜੀ ਆ ਉਹ ਲੈ ਕੇ ਚੱਲੇ ਆ। ਜਿਹੜੀਆਂ ਕਿਸਾਨ ਵਿਰੋਧੀ ਨੀਤੀਆਂ ਦੇ ਵਿਰੁੱਧ ਜਿਹੜਾ ਆਰਡੀਨੈਂਸ ਦੀ ਕਾਨੂੰਨ ਬਣ ਚੁੱਕਿਆ ਅੱਜ ਮੋਦੀ ਸਰਕਾਰ ਦਾ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਅੱਜ ਇੱਥੋਂ ਆਪਾਂ ਤਿਆਰੀ 'ਚ ਆ, ਤੁਰਨ ਲੱਗੇ ਆ ਤੇ ਮੋਦੀ ਸਰਕਾਰ ਨੂੰ ਜਿਹੜਾ ਆਪਾਂ ਝੁਕਾਉਣ ਵਾਸਤੇ ਆਪਣੀ ਪੂਰੀ ਤਿਆਰੀ ਦੇ ਵਿੱਚ ਜਿਹੜਾ ਵਾ ਰਵਾਨਾ ਹੋਣ ਲੱਗੇ ਦਿੱਲੀ ਨੂੰ ਛੱਬੀ ਸਤਾਈ ਦਾ ਜਿਹੜਾ ਮਾਰਚ।
ਕੀ ਮੋਦੀ ਸਰਕਾਰ ਝੁਕ ਸਕਦੀ ਆ?
ਮੋਦੀ ਸਰਕਾਰ, ਸਾਡਾ ਜਿਹੜਾ ਪੁਰਾਣਾ ਇਤਿਹਾਸ ਆ, ਜਦੋਂ ਆਪਾਂ ਪੁਰਾਣੇ ਵਿਰਸੇ ਨੂੰ ਵੇਖਦੇ ਆ, ਮੋਦੀ ਸਰਕਾਰ ਜ਼ਰੂਰ ਝੁਕੂਗੀ। ਪਹਿਲਾਂ ਵੀ ਸਰਕਾਰਾਂ ਝੁਕਦੀਆਂ ਰਹੀਆਂ ਨੇ। ਸਾਡਾ ਇਤਿਹਾਸ ਆ ਵੀ ਅਸੀਂ ਜਿਹੜਾ ਜਦੋਂ ਅਸੀਂ ਆਪਣਾ ਇਤਿਹਾਸ ਪੜ੍ਹਦੇ ਆ, ਇਹ ਮੋਦੀ ਵੀ ਆਪਣਾ ਇਤਿਹਾਸ ਪੜ੍ਹਦਾ ਹੋਊਗਾ। ਜਦੋਂ ਇਹ ਆਪਣਾ ਇਤਿਹਾਸ ਪੜ੍ਹਦਾ ਵਾ ਤੇ ਉਦੋਂ ਇਹਨੂੰ ਸਾਡਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਜ਼ਰੂਰ ਯਾਦ ਆਉਂਦਾ ਹੋਊਗਾ। ਅਸੀਂ ਉਹਨਾਂ ਯੋਧਿਆਂ ਦੇ ਵਾਰਸ ਆ ਜਿਹੜਾ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਹੋਣਾ ਨੇ ਜਿਹੜੀ ਮੂਵਮੈਂਟ ਨੂੰ ਚਾਚੇ ਅਜੀਤ ਸਿੰਘ ਨੇ ਤਿਆਰ ਕੀਤਾ ਸੀ, ਉਹ ਆਪਣਾ ਘਰੋਂ ਸਬਜ਼ੀ ਲੈਣ ਵਾਸਤੇ ਜਦੋਂ ਤੁਰਿਆ ਸੀ ਤੇ ਵੀਹ ਸਾਲਾਂ ਬਾਅਦ ਘਰ ਮੁੜਿਆ ਸੀ। ਅਸੀਂ ਉਹਨਾਂ ਦੇ ਵਾਰਸ ਹਾਂ। ਸਾਡੇ ਯੋਧੇ ਜਿਹੜਾ ਹਰੀ ਸਿੰਘ ਨਲੂਆ ਹੋਇਆ ਵਾ, ਸ਼ਹੀਦ ਹੋਏ ਤੇ ਉਹਦਾ ਜੋ ਕਛਹਿਰਾ ਜਿਹੜਾ ਸੀ ਉਹ ਸੁੱਕਣੇ ਪਾ ਦਿੰਦੇ ਸੀ, ਤੇ ਇਹੋ ਹੀ ਜਿਹੜੇ ਲੋਕ ਸੀ ਉਹ ਡਰਦੇ ਸੀ ਵੀ ਸਿੰਘ ਨੇ ਇਸ਼ਨਾਨ ਕਰ ਲਿਆ ਵਾ। ਅਸੀਂ ਉਹਨਾਂ ਲੋਕਾਂ ਦੇ ਵਾਰਸ ਹਾਂ। ਮੋਦੀ ਸਰਕਾਰ ਜ਼ਰੂਰ ਝੁਕੂਗੀ ਔਰ ਝੁਕਾ ਕੇ ਵਾਪਸ ਮੁੜਾਂਗੇ। ਅਸੀਂ ਆਪਣਾ ਪੂਰਾ ਸਮਾਨ ਲੈ ਕੇ ਚੱਲੇ ਹਾਂ ਟਰਾਲੀ ਦੇ ਵਿੱਚ, ਵੇਖੋ ਸਾਡੇ ਕੋਲ ਦੋ ਚੌਂ ਮਹੀਨਿਆਂ ਦਾ ਸਮਾਨ ਆ। ਛੇਤੀ ਨਾਲ ਵਾਪਸ ਨਹੀਂ, ਗੋਡੀਆਂ ਲਵਾ ਕੇ ਆਵਾਂਗੇ ਆਪਾਂ ਕੇਂਦਰ ਸਰਕਾਰ ਦੀ।
ਨਹੀਂ, ਇੱਕ ਬੰਨੇ ਇਹਨਾਂ ਦੀ ਉੜਦੀ ਉੜਦੀ ਗੱਲ ਸੁਣੀ ਆ ਵੀ ਕੇਂਦਰ ਸਰਕਾਰ ਜਿਹੜੀ ਪੰਜਾਬ ਨੂੰ ਜਿਹੜੀ ਖਤਮ ਕਰਨ ਤੇ ਆਈ ਆ, ਵੀ ਜੰਮੂ ਤੱਕ ਅੰਮ੍ਰਿਤਸਰ ਨੂੰ ਜੰਮੂ 'ਚ ਪਾ ਦੇਣ ਲੱਗੀ ਆ।
ਨਹੀਂ, ਜੰਮੂ 'ਚ ਉਹ ਕੁਝ ਵੀ ਹੋ ਸਕਦਾ ਵਾ, ਇਹਨਾਂ ਦੇ ਹੱਥ 'ਚ ਰਾਜ ਆ। ਆਪਾਂ ਇਹਨਾਂ ਨੂੰ ਪਹਿਲਾਂ ਸੀਟਾਂ ਦੇ ਕੇ ਜਿਹੜਾ ਵਾ ਬਹੁਮਤ ਦਿੱਤਾ ਵਾ, ਉਹ ਕੁਝ ਵੀ ਕਰ ਸਕਦੇ ਆ। ਪਰ ਜੇ ਪਿਛਲਾ ਜਿਵੇਂ ਹਰੀ ਸਿੰਘ ਨਲੂਏ ਦਾ ਮੈਂ ਇਤਿਹਾਸ ਦੀ ਗੱਲ ਕੀਤੀ ਆ, ਉਦੋਂ ਆਪਾਂ ਜਮਰੌਲ ਦਾ ਕਿਲ੍ਹਾ ਜਿੱਤਿਆ ਸੀ ਤੇ ਕਿਤੇ ਪੰਜਾਬ ਏਜਾ ਛੋਟਾ ਨਹੀਂ ਸੀ। ਇਹ ਵਾਰਸ ਅਸੀਂ ਉਹਨਾਂ ਯੋਧਿਆਂ ਦੇ, ਤੇ ਇਹ ਆਪਾਂ ਪੰਜਾਬ ਆਪਣਾ ਟੁੱਟਣ ਨਹੀਂ ਦੇਣਾ।